ਅੱਜ ਵੰਡੀਆਂ ਪਾਉਣ ਲੈ ਕੇ ਜਿਸ ਤਰੀਕੇ ਨਾਲ ਬੀਜੇਪੀ ਆਪਣੇ ਮੈਂਬਰ ਪਾਰਲੀਮੈਂਟ ਦਾ ਮਿਸਯੂਜ਼ ਕਰ ਰਹੀ ਹੈ ਜਿਹੜੀ ਬੀਜੇਪੀ ਦੀ ਟੂਲ ਕਿਟ ਹੈ ਸਮਾਜ ਚ ਨਫ਼ਰਤ ਫੈਲਉਣ ਵਾਲੀ ਉਹਨੇ ਅੱਜ ਫੇਰ ਆਪਣਾ ਜਿਹੜਾ ਆ ਰੂਪ ਦਿਖਾਇਆ ਰੰਗ ਵੀ ਦਿਖਾਇਆ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਬੀਜੇਪੀ ਵੱਲੋਂ ਲਿਆਏ ਗਏ ਸੰਨੇ ਕਾਲੇ ਕਾਨੂੰਨਾਂ ਦੇ ਖਿਲਾਫ ਬਹੁਤ ਵੱਡਾ ਸੰਘਰਸ਼ ਹੋਇਆ 7 ਦੇ 700 ਤੋਂ ਵੱਧ ਕਿਸਾਨ ਸ਼ਹੀਦ ਹੋਏ ਅਲਟੀਮੇਟਲੀ ਦੇਸ਼ ਦੇ ਪ੍ਰਧਾਨ ਮੰਤਰੀ ਮਾਨਯੋਗ ਮੋਤੀ ਸਾਹਿਬ ਨੇ ਇਹ ਕਹਿ ਕੇ ਕਾਨੂੰਨ ਵਾਪਸ ਲਏ ਕਾਲੇ ਕਾਨੂੰਨ ਕਿ ਮੈਂ ਗਲਤੀ ਮੰਨਦਾ ਔਰ ਮੈਂ ਕਿਸਾਨਾਂ ਦੀਆਂ ਭਾਵਨਾਵਾਂ ਨੂੰ ਸਮਝ ਨਹੀਂ ਸਕਿਆ ਔਰ ਮੈਂ ਜਿਹੜੇ ਕਾਲੇ ਕਾਨੂੰਨ ਹੈ ਇਹਨੂੰ ਇਮੀਡੀਏਟਲੀ ਵਾਪਸ ਲੈਣਾ ਹੈ ਪ੍ਰਧਾਨ ਮੰਤਰੀ ਮੋਦੀ ਜੀ ਨੇ ਕਿਹਾ ਹੈ ਤੇ ਅੱਜ ਉਹਨਾਂ ਦੀ ਮੈਂਬਰ ਪਾਰਲੀਮੈਂਟ ਜਿਹੜੀ ਕੰਗਨਰ ਨੌਤ ਹੈ ਜਿਹੜੀ ਸਮੇਂ-ਸਮੇਂ ਤੇ ਸਮਾਜ 'ਚ ਵੰਡੀਆਂ ਪਾਉਣ ਲਈ ਨਫ਼ਰਤ ਫੈਰਉਣ ਲਈ ਭਾਈਚਾਰਿਆਂ ਨੂੰ ਲੜਾਉਣ ਲਈ ਲਗਾਤਾਰ ਉਲਟ-ਸੁਲਟ ਬਿਆਨਬਾਜ਼ੀ ਕਰਦੀ ਰਹਿੰਦੀ ਹੈ ਬੜੇ ਮਤਲਬ ਇਸ ਤਰ੍ਹਾਂ ਦੀਆਂ ਉਹਦੇ ਬਿਆਨ ਹੁੰਦੇ ਆ ਕਿ ਜਿੰਨੂੰ ਸੁਣ ਕੇ ਮੈਨੂੰ ਲੱਗਦਾ ਇੱਕ ਵਾਰ ਤੇ ਇਹ ਹਾਲਾਤ ਬਣ ਕੇ ਸੀ ਇਹਨੇ ਕੋਈ ਕਸਰ ਨਹੀਂ ਛੱਡੀ ਹਮਾ ਚਲਤੇ ਪੰਜਾਬ ਦੇ ਜਿਹੜਾ ਆਪਸੀ ਭਾਈਚਾਰਾ ਉਲਝ ਵੀ ਦਰਾਰ ਪਾਉਣ ਦੀ ਬੀਜੇਪੀ ਦੀ ਮੈਂਬਰ ਪਾਰਲੀਮੈਂਟ ਕੰਗਨਾ ਰੌਤ ਪ੍ਰਧਾਨ ਮੰਤਰੀ ਨੂੰ ਕੌਂਟਰਡਿਕਟ ਕਰ ਰਹੀ ਆ ਮੋਦੀ ਸਾਹਿਬ ਨੂੰ ਕਿ ਜਿਹੜੇ ਤਿੰਨ ਕਾਲੇ ਕਾਨੂੰਨ ਸੀ ਉਹ ਵਾਪਸ ਲਿਓਣੇ ਚਾਹੀਦੇ ਆ ਤੇ ਮੇਰਾ ਸਵਾਲ ਅੱਜ ਪ੍ਰਧਾਨ ਮੰਤਰੀ ਜੀ ਨੂੰ ਆ ਮੋਦੀ ਸਾਹਿਬ ਨੂੰ ਯਾਤ ਤੇ ਪ੍ਰਧਾਨ ਮੰਤਰੀ ਦੀ ਉਸ ਟਾਈਮ ਗਲਤ ਸੀ ਜਿਨ੍ਹਾਂ ਨੇ ਕਾਲੇ ਕਾਨੂੰਨ ਵਾਪਸ ਲੈ ਜਾਂ ਉਹਨਾਂ ਦੀ ਮੈਂਬਰ ਪਾਰਲੀਮੈਂਟ ਗਲਤ ਹੈ ਤੇ ਜੇ ਮੈਂਬਰ ਪਾਰਲੀਮੈਂਟ ਗਲਤ ਹੈ ਤੇ ਪ੍ਰਧਾਨ ਮੰਤਰੀ ਮੋਦੀ ਜੀ ਇਸ ਗੱਲ ਨਾਲ ਨਹੀਂ ਸਰਨਾ ਕਿ ਮੈਂ ਬਾਤ ਕਰਨਾ ਬੰਦ ਕਰ ਦੂੰਗਾ ਜਦੋਂ ਜਦੋਂ ਬੀਜੇਪੀ ਤੇ ਨਫ਼ਰਤ ਫਲੋਣ ਵਾਲੇ ਜਿਹੜੇ ਟੂਲਸ ਹੈ तमाम ਜਿਹੜੇ ਸੂਬਿਆਂ 'ਚ ਇਹਨਾਂ ਨੇ ਰੱਖੇ ਆ ਜਿਹੜੇ ਜਿਹੜੇ ਬਿਆਨ ਦੇ ਕੇ ਸਮਾਜ 'ਚ ਨਫ਼ਰਤ ਫਲੋਂਦੇ ਆ ਤੇ ਪ੍ਰਧਾਨ ਮੰਤਰੀ ਜੀ ਇੱਕ ਬਿਆਨ ਦਿੰਦੇ ਆ ਮੈਂ ਉਸੇ ਨਾਰਾਜੂ ਮੈਂ ਉਸੇ ਬਾਤ ਨਹੀਂ ਕਰੂੰਗਾ ਹੁਣ ਮੇਰਾ ਪ੍ਰਧਾਨ ਮੰਤਰੀ ਜੀ ਤੁਹਾਨੂੰ ਸਵਾਲ ਹੈ ਹੁਣ ਤੁਸੀਂ ਬਾਤ ਨਹੀਂ ਕਰੂੰਗਾ ਕਿ ਤੁਹਾਡੀ ਬਾਤ ਹੀ ਨਹੀਂ ਕੋਈ ਸੁਣਦਾ ਇੱਕ ਮੈਂਬਰ ਪਾਰਲੀਮੈਂਟ ਚ ਸੰਗਨਾਰ ਨੌਤ ਜਿਹੜੀ ਬੀਜੇਪੀ ਦੀ ਹਿਮਾਚਲ ਤੋਂ ਐਮਪੀ ਆ ਲੋਕ ਸਭਾ ਚ ਉਹ ਤੁਹਾਨੂੰ ਕੌਂਟਰਡਿਕਟ ਕਰ ਰਹੀ ਹੈ ਕਿਸਾਨਾਂ ਦੀ ਤੋਹੀਨ ਕਰ ਰਹੀ ਹੈ ਸਾਡੇ 700 ਤੋਂ ਵੱਧ ਸ਼ਹੀਦ ਹੋਏ ਕਿਸਾਨਾਂ ਦਾ ਮਜਾਕ ਉਡਾ ਰਹੀ ਐ ਤੇ ਪ੍ਰਧਾਨ ਮੰਤਰੀ ਜੀ ਬੋਲਣ ਨੂੰ ਤਿਆਰ ਨਹੀਂ ਕਿਹੜੇ ਵਾਲੇ ਪਾਸੇ ਜਾ ਰਹੇ ਹੋ ਤੁਸੀਂ ਪ੍ਰਧਾਨ ਮੰਤਰੀ ਜੀ ਤੁਹਾਡੇ ਪੰਜਾਬ ਦੇ ਲੀਡਰ ਮੈਨੂੰ ਵੈਸੇ ਤੇ ਬੜਾ ਤਰਸ ਹੁੰਦਾ ਗਰੇਵਾਲ ਸਾਹਿਬ ਤੇਰਜੀਤ ਜੀ ਉਹ ਕਹਿੰਦੇ ਪਿਛਲੇ ਦਿਨਾਂ ਚ ਕਿ ਇਹ ਕੰਗਨਰ ਨੌਤ ਨਾਲ ਅਸੀਂ ਸਹਿਮਤ ਨਹੀਂ ਆ ਸਾਡੀ ਮਜਬੂਰੀ ਐ ਅਸੀਂ ਕਰੀਏ ਕੀ ਤੇ ਰਵਨੀਤ ਬਿੱਟੂ ਵਰਗੇ ਸਾਡੇ ਤੇ ਬਿਠਾਤੇ ਆ ਜਿਹੜੇ ਪੰਜਾਬ ਚ ਸਭ ਤੋਂ ਫਲੋਪ ਤੇ ਨਿਚਲੇ સ્તર ਦੀ ਰਾਜਨੀਤੀ ਕਰਨ ਲਈ ਜਾਣੇ ਜਾਂਦੇ ਆ ਤੇ ਭਾਜਪੀ ਦੀ ਪੰਜਾਬ ਦੀ ਸਟੇਟ ਯੂਨਿਟ ਕਹਿ ਰਹੀ ਆ ਕਿ ਸਾਡੇ ਤੇ ਰਵਨੀਤ ਬਿੱਟੂ ਵਰਗੇ ਉਹ ਲੋਟਰ ਜਿਨ੍ਹਾਂ ਨੇ ਕਦੀ ਵੀ ਕੰਸਟਰਕਟਿਵ ਤੇ ਸਮਾਜ ਦੇ ਹਿੱਤ ਦੀ ਪੋਲਿਟਿਕਸ ਨਹੀਂ ਕੀਤੀ ਹਮੇਸ਼ਾ ਕੰਟਰੋਵਰਸੀਆਂ ਕ੍ਰੀਏਟ ਕੀਤੀਆਂ ਨੇਗੇਟਿਵ ਪੋਲਿਟਿਕ ਆਪਣੀ ਪਬਲਿਸਿਟੀ ਲੈਣ ਦੀ ਅਨਾਬ ਸਨਾਬ ਬਕ ਦਿੰਦੇ ਆ ਉਹ ਕਹਿੰਦੇ ਸਾਡੇ ਸਿਰ ਤੇ ਬਿਠਾ ਦਿੱਤੀ ਹੁਣ ਮੇਰਾ ਇੱਥੇ ਇੱਕ ਦੂਜਾ ਸਵਾਲ ਵੀ ਆ ਯਾਦ ਤੇ ਪੰਜਾਬ ਭਾਜਪਾ ਯੂਨਿਟ ਜਿਹੜੀ ਆ ਉਹਨੂੰ ਦਿੱਲੀ ਸੁਣਨ ਨੂੰ ਕੋਈ ਤਿਆਰ ਨਹੀਂ ਉਹਨੂੰ ਕੋਈ ਮਿਲਣ ਨੂੰ ਤਿਆਰ ਨਹੀਂ ਆ ਉਹਨਾਂ ਦੀ ਵਿਚਾਰਕੀ ਜਿਹੜੀ ਆ ਵਾਰ-ਵਾਰ ਸਾਹਮਣੇ ਆ ਰਹੀ ਆ ਉਰਤੇ ਪ੍ਰਤੀਤ ਹੁੰਦਾ ਕਿ ਦਿੱਲੀ ਭਾਜਪਾ ਨੂੰ ਜਿਹੜੀ ਸੈਂਟਰ ਲੀਡਰਸ਼ਿਪ ਹੈ ਉਹ ਪੰਜਾਬ ਬੀਜੇਪੀ ਯੂਨਿਟ ਦੀ ਪਰਵਾਹ ਨਹੀਂ ਕਰਦੀ। ਜਾਂ ਫਿਰ ਕੰਗਨਾਰ ਰਣੌਤ ਤੋਂ ਬਕਾਇਦਾ ਸਕ੍ਰਿਪਟਡ ਇੱਕ ਬਿਆਨ ਜਿਹੜਾ ਆ ਉਹ ਦਿੱਤਾ ਜਾ ਰਿਹਾ ਜਿਹਦੇ ਲਈ ਬੀਜੇਪੀ ਜਾਣੀ ਜਾਂਦੀ ਹੈ ਕਿ ਇਹੋ ਜਿਹੇ ਬਿਆਨਬਾਜ਼ੀਆਂ ਕਰੋ ਅਬਜੀ ਨੈਗੇਟਿਵ ਪੋਲਿਟਿਕਸ ਕਰੋ ਇਸ ਤਰ੍ਹਾਂ ਦੇ ਕੰਟਰੋਵਰਸ਼ੀਅਲ ਸਟੇਟਮੈਂਟ ਤੋਂ ਇਹ ਸਮਾਜ ਚ ਵੰਡੀਆਂ ਪੈਣ ਲੋਕ ਲੜਦੇ। ਸੋ ਮੇਰਾ ਅੱਜ ਤੁਹਾਡੇ ਰਾਹੀਂ ਮਾਣਯੋਗ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਇਹ ਸਵਾਲ ਹੈ ਪ੍ਰਧਾਨ ਮੰਤਰੀ ਜੀ ਇਸ ਤਰ੍ਹਾਂ ਨਹੀਂ ਸਰਨਾ ਕਿ ਮੈਂ ਬਾਤ ਨਹੀਂ ਕਰੂੰਗਾ। ਜਾਂ ਤੇ ਕੰਗਨਾ ਰੋਕ ਤੇ ਐਕਸ਼ਨ ਲਓ ਫੇਰੀ ਲਗਾਤਾਰ ਪੰਜਾਬ ਦੇ ਪ੍ਰਤੀ ਕਿਸਾਨਾਂ ਦੇ ਪ੍ਰਤੀ ਇੱਕ ਵਾਰ ਨਹੀਂ ਲਗਾਤਾਰ ਨਫਰਤ ਵਾਲੇ ਬਿਆਨ ਦੇ ਰਹੀ ਹੈ ਜਾਂ ਫਿਰ ਇਹ ਮੰਨੋ ਕਿ ਜਿਹੜੀ ਬੀਜੇਪੀ ਦਾ ਐਂਟੀ ਪੰਜਾਬ ਚਿਹਰਾ ਆ ਉਹਦਾ ਇੱਕ ਸਕ੍ਰਿਪਟਿਡ ਪਾਟ ਜਿਹੜਾ ਆ ਉਹ ਅਦਾ ਕਰ ਰਹੀ ਹੈ ਅਭਿਨੇਤਰੀ ਕੰਗਨਰ ਰੌਤ ਕਿਉਂਕਿ ਐਕਟ੍ਰੈਸ ਵੀ ਰਹੀ ਆ ਰਹੀ ਬੇਚਕ ਫਲॉप ਹੀ ਆ ਰਹੀ ਬੇਚਕ ਫਲॉप ਹੈ ਫਿਲਮ ਫਿਲਮੇ ਦੀ ਕੋਈ ਨਹੀਂ ਚੱਲੀ ਜੋ ਲੇਕਿਨ ਬੀਜੇਪੀ ਨੂੰ ਪਤਾ ਕਿਰਸ ਬੰ ਕਿਸ ਇਸ ਸਖਸ ਨੂੰ ਕਿਤਰਾ ਮਿਸਯੂਜ਼ ਕਰਨਾ ਹੈ ਔਰ ਪ੍ਰਧਾਨ ਮੰਤਰੀ ਕੀਤਾ ਮੈਨੂੰ ਤਰਸ ਆ ਰਿਹਾ ਕਿ ਜਿਹੜਾ ਤੁਸੀਂ ਅੱਜ ਤੋਂ 3 ਸਾਲ ਪਹਿਲਾਂ ਕਿਹਾ ਸੀ ਕਿ ਮੈਂ ਕਿਸਾਨਾਂ ਦੀਆਂ ਭਾਵਨਾਵਾਂ ਸਮਝ ਨਹੀਂ ਸਕਿਆ ਦੇਸ਼ ਤੋਂ ਮਾਫੀ ਮੰਗਦਾ ਹਾਂ ਪ੍ਰਧਾਨ ਮੰਤਰੀ ਤੁਹਾਡੇ ਉਸ ਬਿਆਨ ਨੂੰ ਜਿਹੜਾ ਆ ਠੇਂਗਾ ਗੂਠਾ ਦਿਖਾ ਰਹੀ ਹੈ ਤੁਹਾਡੀ ਐਮਪੀ ਕੰਗਨਾਰ ਰਣੌਤ ਜਿਹੜੀ ਹੁਣੇ-ਹੁਣੇ ਲੋਕ ਸਭਾ ਚ ਪਹੁੰਚੀ ਹੈ ਸੋ ਤੇ ਅਸੀਂ ਕੰਗਨਾਰ ਨੌ ਤੇ ਕਿਸਾਨਾਂ ਦੇ ਪੰਜਾਬ ਦੇ ਖਿਲਾਫ ਦਿੱਤੇ ਗੇ ਬਿਆਨ ਨੂੰ ਕ੍ਰਿਟਿਸਾਈਜ਼ ਕਰਦੇ ਆਂ ਕੰਡਮ ਕਰਦੇ ਆਂ ਉੱਥੇ ਪ੍ਰਧਾਨ ਮੰਤਰੀ ਜੀ ਨੂੰ ਵੀ ਇਸ ਗੱਲ ਦਾ ਸਵਾਲ ਕਰਦੇ ਆਂ ਕਿ ਕਦੋਂ ਤੁਸੀਂ ਇਸ ਤੇ ਐਕਸ਼ਨ ਲਓਗੇ ਯਾ ਹਰਜੀਤ ਗਰੇਵਾਲ ਬੰਬੂ ਤੁਸੀਂ ਵੀ ਆਪਣੀ ਵਿਚਾਰ ਕੀ ਜਿਹੜੀ ਆ ਉਹ ਦੱਸ ਦੋ ਵੀ ਮੇਰਾ ਵਾਸ ਹੀ ਨਹੀਂ ਚੱਲ ਰਿਹਾ ਮੇਰੇ ਪੱਲੇ ਕੁਝ ਨਹੀਂ ਮੈਂ ਤੇ ਬਸ ਇਹੀ ਕਹਿ ਸਕਦਾ ਕਿ ਮੈਂ ਬਾਤ ਨਹੀਂ ਕਰੂੰਗਾ ਅਸਲ 'ਚ ਤੁਸੀਂ ਬਾਤ ਨਹੀਂ ਤੁਹਾਡੀ ਬਾਤ ਨਹੀਂ ਪੁੱਛੀ ਜਾ ਰਹੀ ਸੋ ਬੀਜੇਪੀ ਦਾ ਐਂਟੀ ਪੰਜਾਬ ਐਂਟੀ ਫਾਰਮਰ ਐਂਟੀ ਪੀਪਲ ਨਫ਼ਰਤ ਵਾਲਾ ਜਿਹੜਾ ਇੱਕ ਚਿਹਰਾ ਇੱਕ ਵਾਰ ਫੇਰ ਲੋਕਾਂ ਦੇ ਸਾਹਮਣੇ ਆਇਆ ਜਿਹਨੂੰ ਆਵਾ ਦੀ ਪਾਰਟੀ ਕਰੜੇ ਹੱਥੋਂ ਕੰਡੈਮ ਕਰਦੀ ਹੈ ਤੁਹਾਡਾ ਇਹਦੇ ਤੇ ਕੋਈ ਸਵਾਲ ਹੋਵੇ ਤੁਸੀਂ ਕਰ ਸਕਦੇ ਹੋ ਬਹੁਤ ਬਹੁਤ ਧੰਨਵਾਦ ਲੈ ਕੇ ਉਹ ਕੰਮ ਨਾ ਇੱਕ ਵਾਰ ਨਹੀਂ ਕਈ ਵਾਰ ਲੱਗਦਾ ਕਿ ਇਹ ਆਇਡੈਂਟੀਟੀ ਦੇ ਜਹਾਨ ਕੇ ਪੰਜਾਬ ਦੇ ਵਿੱਚ ਹੌਲ ਖਾ ਕਰਨ ਲੈ ਕੇ ਇਹ ਚੀਜ਼ਾਂ ਹੋ ਰਹੀਆਂ ਨੇ ਬਈ ਮੀਤ ਬਿੱਟੂ ਨੂੰ ਕਾ ਭੁੱਲ ਗਏ ਤੁਸੀਂ ਬੇਸ਼ੱਕ ਜੋ ਸਾਡੇ ਸਮਝ ਹੁੰਦਾ ਹੈ ਇਹ ਇੱਕ ਨਫਰਤ ਫਲਾਉ ਯੰਤਰ ਜਿਹੜੇ ਆ ਟੂਲ ਕਿਟ ਬੀਜੇਪੀ ਦੀ ਆ ਜਿਹਦੇ ਚ ਬਿੱਟੂ ਕੰਗਨਾ ਹੋਰ ਕਈ ਤਰ੍ਹਾਂ ਦੇ ਰੱਖਿਆ ਜਿਨ੍ਹਾਂ ਨੂੰ ਇਸੇ ਕੰਮ ਲਈ ਛੱਡਿਆ ਆ ਵੀ ਬਕਵਾਸ ਕਰੀ ਚੱਲੋ ਟੀਵੀ ਤੇ ਕਰੀ ਚੱਲੋ ਮੀਡੀਆ ਚ ਕਰੀ ਚੱਲੋ ਔਰ ਲੋਕਾਂ ਚ ਜਿਹੜੀ ਆ ਕਿਤੇ ਨਾ ਕਿਤੇ ਨਫ਼ਰਤ ਦੀ ਭਾਵਨਾ ਜਿਹੜੀ ਆ ਉਹ ਫਲਾਉ ਲੇਕਿਨ ਇਸ ਦੇਸ਼ ਨੇ ਹਮੇਸ਼ਾ ਭਾਈਚਾਰਕ ਸਾਂਝ ਨੂੰ ਤਰਜੀਹ ਦਿੱਤੀ ਆ ਔਰ ਇਹਨਾਂ ਨੂੰ ਵੀ ਮੂੰਹ ਤੋੜ ਜਵਾਬ ਜੇ 24 ਚ ਵੀ ਦਿੱਤਾ ਨਾਮ ਹੀ ਇਹ ਸਟੇਟਮੈਂਟ ਦਿੱਤੇ ਵੇਲੇ ਕੰਮਾਂ ਮੋਦੀ ਨਜ਼ਰ ਆਈ ਕਿ ਮੇਰਾ ਇਹ ਸਟੇਟਮੈਂਟ ਨਬਾਬਤ ਆਜੂਗਾ ਮਤਲਬ ਕਿ ਇਹ ਸੋਚ ਪਹਿਲੇ ਸੀ ਕਿ ਇਹ ਕੰਟਰੋਵਰਸੀ ਕ੍ਰੀਏਟ